ਹਾਂਜੀ, ਵੀਡੀਓ ਦੇਖ ਰਹੇ ਮੇਰੇ ਪੂਰੇ ਹੀ ਵਾਲਮੀਕਨ ਮੂਲ ਨਿਵਾਸੀ ਸਮਾਜ ਨੂੰ, ਮੇਰੇ ਵਾਲਮੀਕਨ ਮਜ਼੍ਹਬੀ ਸਿੱਖ ਸਮਾਜ ਨੂੰ ਮੇਰੇ ਵੱਲੋਂ, ਯਾਨੀ ਕਿ ਦੀਪ ਦਸ਼ਾਨੰਦ ਵੱਲੋਂ ਕ੍ਰਾਂਤੀਕਾਰੀ ਜੈ ਭੀਮ, ਜੈ ਭਾਰਤ, ਜੈ ਸੰਵਿਧਾਨ ਜੀ। ਸੋ ਦੋਸਤੋ, ਜਿਸ ਤਰ੍ਹਾਂ ਕਿ ਤੁਸੀਂ 75 ਸਾਲ ਦੀ ਜਿਹੜੀ ਗੁਲਾਮੀ ਹੈ, ਉਸ 75 ਸਾਲ ਦੀ ਗੁਲਾਮੀ ਦੇ ਵਿੱਚ ਦੇਖਿਆ ਕਿ ਜਦੋਂ ਦਾ ਦੇਸ਼ ਆਜ਼ਾਦ ਹੋਇਆ, ਪਰ ਦੇਸ਼ ਤਾਂ ਆਜ਼ਾਦ ਹੋਇਆ, ਲੇਕਿਨ ਅੱਜ ਪੂਰੇ ਪੰਜਾਬ ਦੀ ਗੱਲ ਕਰਾਂ ਜਾਂ ਪੂਰੇ ਭਾਰਤ ਦੀ ਗੱਲ ਕਰਾਂ, ਪੂਰੇ ਦੇਸ਼ ਦੀ ਗੱਲ ਕਰਾਂ, ਲੇਕਿਨ ਅੱਜ ਵੀ ਪੰਜਾਬ ਦੇ ਵਿੱਚ ਜਿਹੜਾ ਦਲਿਤ ਸਮਾਜ ਹੈ ਉਹ ਅੱਜ ਵੀ ਗੁਲਾਮ ਹੈ। ਉਹਦੇ ਤੇ ਅੱਜ ਵੀ ਤਸ਼ੱਦਦ ਹੋ ਰਿਹਾ ਹੈ, ਅਤਿਆਚਾਰ ਹੋ ਰਿਹਾ, ਸ਼ੋਸ਼ਣ ਹੋ ਰਿਹਾ, ਝੂਠੇ Parche ਦਰਜ ਹੋ ਰਹੇ ਆ। ਤੋ ਅੱਜ ਅਸੀਂ ਪਹੁੰਚੇ ਸੀ ਫਾਜ਼ਿਲਕਾ ਪਿੰਡ ਮਹੂਆਣਾ, ਜਿਹੜਾ ਸਾਡਾ ਇੱਕ ਵੀਰ ਵਿਸ਼ਵਦੀਪ, ਜਿਸ ਤੇ ਪ੍ਰਸ਼ਾਸਨ ਵੱਲੋਂ ਸ਼ਾਇਦ ਮਿਲੀ ਭੁਗਤ ਕਰਕੇ ਇੱਕ ਝੂਠਾ ਪਰਚਾ ਜਿਹੜਾ ਦਰਜ ਕਰਵਾਇਆ ਗਿਆ। ਤੇ ਵਿਸ਼ਵਦੀਪ ਜੀ ਦੀ ਮਾਤਾ, ਜਿਹੜੀ ਸਾਡੀ ਮਾਂ, ਉਹ ਖੜੇ ਨੇ, ਉਹਨਾਂ ਦੀ ਭੈਣ ਜਿਨ੍ਹਾਂ ਦੀ ਅਕਸਰ ਤੁਸੀਂ ਵੀਡੀਓ ਦੇਖੀ ਹੈ, ਵਿਸ਼ਵਦੀਪ ਤੇ ਪਰਚਾ ਹੋਣ ਤੋਂ ਬਾਅਦ ਜਿਹੜੀ ਇਸ ਭੈਣ ਲਗਾਤਾਰ ਜਿਹੜੀ ਸੰਘਰਸ਼ ਕਰ ਰਹੀ ਹੈ। ਤੇ ਅੱਜ ਦੀਪ ਦਸ਼ਾਨੰਦ ਤੇ ਪੂਰੀ ਰਾਵਣ ਸੈਨਾ ਦੀ ਟੀਮ ਜਿਹੜੀ ਉਸ ਪਰਿਵਾਰ ਕੋਲ ਪਹੁੰਚੀ ਸੀ ਕਿ ਐਸਐਸਪੀ ਫਾਜ਼ਿਲਕਾ ਨੂੰ ਦੱਸਣਾ ਚਾਹਾਂਗੇ ਕਿ ਇਹ ਜਿਹੜਾ ਪਰਚਾ ਹੋਇਆ, ਪਹਿਲੀ ਗੱਲ ਜਿਹੜਾ Parche ਦੇ ਵਿੱਚ ਆਰਮ ਐਕਟ ਲਾਇਆ ਗਿਆ ਉਹ ਸਰਾਸਰ ਜਿਹੜਾ ਉਹ ਝੂਠਾ ਤੇ ਬੇਬੁਨਿਆਦ ਹੈ, ਕਿਉਂਕਿ ਵੀਡੀਓ ਦੇ ਵਿੱਚ ਦੇਖਿਆ ਜਾ ਰਿਹਾ, ਜਿਹੜੀ ਇਸ ਪਰਿਵਾਰ ਦੇ ਕੋਲ ਵੀਡੀਓ, ਜਿਹੜਾ ਪ੍ਰਸ਼ਾਸਨ ਕਹਿ ਰਿਹਾ, ਐਸਐਚਓ ਸਾਹਿਬ ਕਹਿ ਰਿਹਾ ਕਿ ਆਰਮ ਐਕਟ ਲੱਗਾ ਵੀ ਇਹਦੇ ਕੋਲ ਅਸਲਾ ਸੀ, ਇਹਨੇ ਮੱਥੇ ਤੇ ਪਿਸਟਲ ਰੱਖਿਆ ਪੰਚਾਇਤ ਸੈਕਟਰੀ ਦੇ, ਲੇਕਿਨ ਉਹ ਸਰਾਸਰ ਝੂਠ ਹੈ, ਕਿਉਂਕਿ ਜਿਹੜਾ ਉਸ ਟਾਈਮ ਉਹਦਾ ਲਾਇਸੈਂਸੀ ਹਥਿਆਰ ਵਿਸ਼ਵਦੀਪ ਦਾ ਉਹ ਘਰੇ ਪਿਆ ਸੀ। ਤੇ ਇਹ ਸਰਾਸਰ ਜੇ ਪਰਚਾ ਆਰਮ ਐਕਟ ਦਾ ਝੂਠਾ ਹੈ, ਤੇ ਇਹ ਦੱਸਣਾ ਚਾਹੂੰਗਾ ਪੂਰੇ ਪੰਜਾਬ ਵਾਸੀਆਂ ਨੂੰ, ਇਹ ਪਰਚਾ ਹੀ ਝੂਠਾ ਹੈ। ਇਹ ਪਰਚਾ ਜਿਹੜਾ ਉਹ ਬੜੀ ਸਾਜ਼ਿਸ਼ ਦੇ ਤਹਿਤ ਕਰਵਾਇਆ ਗਿਆ, ਕਿਉਂਕਿ ਜਿਹੜੇ ਵੀ ਵੀਰ ਐਸਸੀ ਭਾਈਚਾਰੇ ਦੀ ਗੱਲ ਕਰਦੇ ਆ, ਕੌਮ ਦੀ ਆਵਾਜ਼ ਚੁੱਕਦੇ ਆ, ਅਕਸਰ ਹੀ ਉਹਨਾਂ ਦੀ ਆਵਾਜ਼ਾਂ ਨੂੰ ਦਬਾਇਆ ਜਾਂਦਾ। ਤੇ ਸਾਰੇ ਵੀਰ ਜਾਣਦੇ ਆ ਵੀਰ ਵਿਸ਼ਵਦੀਪ ਜਿਹੜਾ ਹਮੇਸ਼ਾ ਹੀ ਐਸਸੀ ਭਾਈਚਾਰੇ ਦੀ ਗੱਲ ਕਰਦਾ, ਆਪਣੀ ਕੌਮ ਦੀ, ਆਪਣੇ ਸਮਾਜ ਦੀ ਗੱਲ ਕਰਦਾ ਰਹਿੰਦਾ। ਤੇ ਅੱਜ ਪੰਜਾਬ ਨੂੰ ਇਹ ਦੇਖਣ ਦੀ ਲੋੜ ਹੈ ਕਿ ਪੰਜਾਬ ਦੇ ਵਿੱਚ ਜੇ ਭਾਈਚਾਰੇ ਤੇ ਅਤਿਆਚਾਰ ਹੋ ਰਿਹਾ, ਸ਼ੋਸ਼ਣ ਹੋ ਰਿਹਾ, ਝੂਠੇ Parche ਹੋ ਰਹੇ ਆ, ਤੇ ਫਿਰ ਅੱਜ ਸਾਨੂੰ ਸੜਕਾਂ ਤੇ ਆਉਣਾ ਪੈਣਾ, ਸੜਕਾਂ ਤੇ ਆਉਣਾ ਪੈਣਾ। ਜਿਨ੍ਹਾਂ ਦੀ ਹੱਕ ਦੀ ਗੱਲ ਕਈ ਵਾਰੀ ਵਿਸ਼ਵਦੀਪ ਕਰਦਾ ਰਿਹਾ, ਅੱਜ ਉਹ ਵੀ ਉਹਦੇ ਹੱਕ ਦੀ ਆਵਾਜ਼ ਨਹੀਂ ਚੁੱਕ ਰਹੇ। ਉਹਨਾਂ ਨੂੰ ਵੀ ਪੁੱਛਣਾ ਚਾਹਾਂਗੇ ਕਿ ਅੱਜ ਕਿੱਥੇ ਹੈ ਉਹ ਲੋਕ ਜਿਹੜੇ ਵੀਰ ਵਿਸ਼ਵਦੀਪ ਨੂੰ ਨਾਲ ਲੈ ਕੇ ਉਹਦੇ ਤੋਂ ਨਾਰੇ ਲਵਾਉਂਦੇ ਸੀ। ਤੇ ਅੱਜ ਬੇਨਤੀ ਕਰ ਦਵਾਂ ਪੂਰੇ ਪੰਜਾਬ ਦੀ ਜਥੇਬੰਦੀਆਂ ਨੂੰ, ਪੂਰੇ ਪੰਜਾਬ ਦੀ ਜਥੇਬੰਦੀਆਂ ਨੂੰ ਇਹ ਬੇਨਤੀ ਕਰੂੰਗਾ, ਵਾਲਮੀਕੀ ਸਮਾਜ ਨੂੰ ਬੇਨਤੀ ਕਰੂੰਗਾ, ਮਜ਼੍ਹਬੀ ਸਿੱਖ ਭਾਈਚਾਰੇ ਨੂੰ ਬੇਨਤੀ ਕਰੂੰਗਾ, ਐਸਸੀ ਐਸਟੀ ਸਮਾਜ ਨੂੰ ਬੇਨਤੀ ਕਰੂੰਗਾ ਕਿ ਦੋਸਤੋ, ਨਿਕਲੋ ਬਾਹਰ ਮਕਾਨੋਂ ਸੇ, ਜੰਗ ਲੜੋ ਬੇਈਮਾਨੋਂ ਸੇ। ਇਹ ਬੇਈਮਾਨ ਲੋਕ, ਜੇ ਅੱਜ ਵਿਸ਼ਵਦੀਪ ਦੀ ਗੱਲ ਨਹੀਂ ਹੈ, ਇਹ ਗੱਲ ਆ ਪੂਰੇ ਸਮੂਹ ਐਸਸੀ ਭਾਈਚਾਰੇ ਦੀ। ਜੇ ਅੱਜ ਵਿਸ਼ਵਦੀਪ ਤੇ ਕੀਤਾ ਗਿਆ ਪਰਚਾ ਪ੍ਰਸ਼ਾਸਨ ਵੱਲੋਂ ਜਿਹੜਾ ਰੱਦ ਨਹੀਂ ਕੀਤਾ ਜਾਂਦਾ, ਕੈਂਸਲ ਨਹੀਂ ਕੀਤਾ ਜਾਂਦਾ, ਤੇ ਦੋਸਤੋ ਦੱਸਦੇ ਸਾਰੇ ਜਥੇਬੰਦੀਆਂ ਦੇ ਆਗੂਆਂ ਨੂੰ, ਅੱਜ ਗੱਲ ਵਾਰੀ ਵਿਸ਼ਵਦੀਪ ਦੀ ਸੀ ਤੇ ਲੇਕਿਨ ਅਗਲੀ ਵਾਰੀ ਕਿਸੇ ਹੋਰ ਦੀ ਵੀ ਹੋ ਸਕਦੀ ਹੈ। ਇਸ ਕਰਕੇ ਪਰਿਵਾਰ ਵੱਲੋਂ ਅੱਜ ਦਿਨ ਮਿੱਥਿਆ ਗਿਆ ਬੁੱਧਵਾਰ ਦਾ ਦਿਨ, ਜਿਹੜਾ ਆਉਣ ਵਾਲਾ ਬੁੱਧਵਾਰ ਦਾ ਦਿਨ, ਉਸ ਬੁੱਧਵਾਰ ਨੂੰ ਜਿਹੜਾ ਫਾਜ਼ਿਲਕਾ ਐਸਐਸਪੀ ਦਫ਼ਤਰ ਦਾ ਘਿਰਾਓ ਕੀਤਾ ਜਾਏਗਾ। ਤੇ ਤਮਾਮ ਜਥੇਬੰਦੀਆਂ ਨੂੰ ਬੇਨਤੀ ਕਰੂੰਗਾ, ਪੰਜਾਬ ਦੇ ਡੀਜੀਪੀ ਸਾਹਿਬ ਨੂੰ, ਏਡੀਜੀਪੀ ਸਾਹਿਬ, ਲਾਅ ਐਂਡ ਆਰਡਰ ਦੀ ਸਥਿਤੀ ਜੇ ਵਿਗੜਦੀ ਹੈ ਤੇ ਉਹਦਾ ਜ਼ਿੰਮੇਵਾਰ ਪੂਰਨ ਤੌਰ ਤੇ ਪ੍ਰਸ਼ਾਸਨ ਹੋਏਗਾ, ਐਸਐਸਪੀ ਫਾਜ਼ਿਲਕਾ ਹੋਊਗਾ। ਤੇ ਇਸ Parche ਦੀ ਨਿਰਪੱਖ ਜਾਂਚ ਕਰਵਾ ਕੇ ਇਸ Parche ਨੂੰ ਕੈਂਸਲ ਕੀਤਾ ਜਾਵੇ ਤਾਂ ਜੋ ਐਸਸੀ ਸਮਾਜ ਦੀ ਮਾਨ ਮਰਿਆਦਾ ਉਹਨਾਂ ਦੀ ਬਣੀ ਰਵੇ। ਝੂਠੇ Parche ਨਹੀਂ ਹੋਣ ਦਿੱਤੇ ਜਾਣਗੇ ਕਿਸੇ ਵੀ ਕੀਮਤ ਤੇ। ਇਹ ਦੀਪ ਦਸ਼ਾਨੰਦ ਦੀ ਚੇਤਾਵਨੀ ਹੈ। ਤੇ ਬੁੱਧਵਾਰ ਨੂੰ ਬੇਨਤੀ ਕਰੂੰਗਾ ਸਵੇਰੇ 10 ਵਜੇ ਐਸਐਸਪੀ ਦਫ਼ਤਰ ਪੂਰਾ ਸਮੂਹ ਐਸਸੀ ਭਾਈਚਾਰਾ, ਵਾਲਮੀਕੀ ਭਾਈਚਾਰਾ, ਮਜ਼੍ਹਬੀ ਸਿੱਖ ਭਾਈਚਾਰਾ ਜਿਹੜਾ ਸਮੂਹ ਉਹ ਪਹੁੰਚੇ ਐਸਐਸਪੀ ਦਫ਼ਤਰ ਫਾਜ਼ਿਲਕਾ। ਤੇ ਤਮਾਮ ਜਥੇਬੰਦੀਆਂ ਨੂੰ ਬੇਨਤੀ ਕਰੂੰਗਾ, ਜਿਹੜੇ ਵੀਰ ਵਿਸ਼ਵਦੀਪ ਦੇ ਹੱਕ ਤੇ ਵੀਡੀਓ ਪਾ ਰਹੇ ਆ ਉਹਨਾਂ ਨੂੰ ਵੀ ਬੇਨਤੀ ਕਰੂੰਗਾ ਹੱਥ ਜੋੜ ਕੇ ਵੀਰੋ ਵੀ ਅੱਜ ਏਕਤਾ ਦਿਖਾਉਣ ਦਾ ਸਬੂਤ ਆਪਣਾ ਦਿਓ। ਤੇ ਜਿਨ੍ਹਾਂ ਜਿਨ੍ਹਾਂ ਨੇ ਵੀਰਾਂ ਨੇ ਵੀਡੀਓ ਪਾਈ ਆ ਉਹਦੇ ਵੀਰ ਵਿਸ਼ਵਦੀਪ ਦੇ ਹੱਕ 'ਚ, ਉਹ ਸਾਰੇ ਹੀ ਬੁੱਧਵਾਰ ਨੂੰ ਸਵੇਰੇ 10 ਵਜੇ ਐਸਐਸਪੀ ਦਫ਼ਤਰ ਫਾਜ਼ਿਲਕਾ ਪਹੁੰਚਣ ਵੱਡੀ ਗਿਣਤੀ ਵਿੱਚ, ਤਾਂ ਜੋ ਤੁਹਾਡੀ ਏਕਤਾ ਦਾ ਸਬੂਤ ਦੇਖ ਸਕੇ ਪ੍ਰਸ਼ਾਸਨ ਨੂੰ। ਸੋ ਮੇਰੀ ਬੇਨਤੀ ਸੀ, ਭੈਣ ਖੜੀ ਹੈ ਮੇਰੀ, ਆ ਮੇਰੀ ਮਾਂ ਖੜੀ ਹੈ, ਮੈਂ ਮਾਂ ਨੂੰ ਕਹਿਣਾ ਚਾਹੂੰਗਾ ਅੱਗੇ ਲੈ ਮਾੜਾ ਜਿਹਾ, ਤਨੋ ਮਨੋ ਧਨੋ, ਤਨੋ ਮਨੋ ਧਨੋ ਦੀਪ ਦਸ਼ਾਨੰਦ ਪੂਰੀ ਰਾਵਣ ਸੈਨਾ ਦੀ ਟੀਮ ਖੜੀ ਹੈ ਇਸ ਪਰਿਵਾਰ ਦੇ ਨਾਲ। ਇਹ ਮਾਂ ਜਿਹੜੀ ਆ ਵਿਸ਼ਵਦੀਪ ਦੀ ਨਹੀਂ, ਸਾਡੀ ਮਾਂ, ਇਹ ਭੈਣ ਜਿਹੜੀ ਆ ਵਿਸ਼ਵਦੀਪ ਦੀ ਨਹੀਂ, ਇਹ ਸਮੂਹ ਐਸਸੀ ਭਾਈਚਾਰੇ ਦੀ ਭੈਣ ਹੈ, ਸਾਡੀ ਵੀ ਭੈਣ ਹੈ। ਤੇ ਇਸ ਕਰਕੇ ਇਹਨਾਂ ਦੇ ਹੱਕ 'ਚ ਖੜਨਾ ਪੈਣਾ। ਆਵਾਜ਼ਾਂ ਬਹੁਤ ਘੱਟ ਨੇ, ਮੈਂ ਬੇਨਤੀ ਕਰਦਾ ਬਾਰ-ਬਾਰ, ਆਵਾਜ਼ਾਂ ਬਹੁਤ ਘੱਟ ਨੇ ਜਿਹੜੀ ਐਸਸੀ ਭਾਈਚਾਰੇ ਦੀ ਚੱਕੀਆਂ ਜਾਂਦੀਆਂ। ਤੇ ਜੇ ਅੱਜ ਆਵਾਜ਼ ਦਬਾਈ ਗਈ ਤੇ ਫਿਰ ਆਵਾਜ਼ ਚੁੱਕਣ ਦੀ ਕੋਈ ਹਿੰਮਤ ਨਹੀਂ ਕਰੇਗਾ। ਮੇਰੀ ਬੇਨਤੀ ਹੈ ਸਮੂਹ ਐਸਸੀ ਭਾਈਚਾਰੇ ਨੂੰ, ਵਾਲਮੀਕੀ ਮਜ਼੍ਹਬੀ ਸਿੱਖ ਭਾਈਚਾਰੇ ਨੂੰ, ਅਸੀਂ ਉਹ ਕੌਮ ਆ ਜਿਹੜੀ ਵੀ ਜੰਗ ਲੜਦੇ ਆ ਤੇ ਉਹਨੂੰ ਫਤਿਹ ਕਰਦੇ ਆ, ਜਿੱਤ ਹਾਸਲ ਕਰਦੇ ਆ। ਤੇ ਇਸ ਜੰਗ ਦੇ ਵਿੱਚ ਵੀ ਜਿੱਤ ਹਾਸਲ ਕਰਾਂਗੇ। ਪੂਰਾ ਵਾਲਮੀਕੀ ਸਮਾਜ, ਪੂਰਾ ਮਜ਼੍ਹਬੀ ਸਿੱਖ ਭਾਈਚਾਰਾ, ਪੂਰਾ ਐਸਸੀ ਭਾਈਚਾਰਾ ਤਨੋ ਮਨੋ ਧਨੋ ਵੀਰ ਵਿਸ਼ਵਦੀਪ ਦੇ ਨਾਲ ਖੜਾ ਹੋਵੇ। ਇਹ ਝੂਠਾ ਪਰਚਾ ਜਿਹੜਾ ਪ੍ਰਸ਼ਾਸਨ ਨੇ ਕੀਤਾ, ਬੜੀ ਸਾਜ਼ਿਸ਼ ਦੇ ਤਹਿਤ ਕੀਤਾ। ਤੇ ਦੂਸਰੀ ਗੱਲ ਇੱਕ ਉਹਨਾਂ ਨੂੰ ਕਹਿਣਾ ਚਾਹੂੰਗਾ, ਘੜੰਮ ਚੌਧਰੀਆਂ ਨੂੰ, ਜਿਨ੍ਹਾਂ ਦੇ ਧੋਣਾਂ 'ਚ ਜਾਤ ਦਾ ਕਿੱਲਾ, ਜਿਹੜੇ ਅੱਜ ਝੂਠੀ ਵੀਡੀਓ ਪਾ ਰਹੇ ਨੇ ਉਹਨੂੰ ਵੀਰ ਨੂੰ ਬਦਨਾਮ ਕਰਨ ਦੇ ਲਈ ਕਿ ਇਹ ਵੀਰ ਆਹ ਵਾਲਾ ਕੰਮ ਕਰਦਾ ਸੀ, ਗਲਤ ਕੰਮ ਕਰਦਾ ਸੀ, ਗਲਤ ਬੰਦਿਆਂ ਸਾਥ ਦਿੰਦਾ ਸੀ। ਅੱਜ ਜੇ ਉਹਦੇ ਤੇ ਪਰਚਾ ਹੋਇਆ ਤੇ ਅੱਜ ਤੁਹਾਨੂੰ ਇਹ ਗੱਲਾਂ ਯਾਦ ਆ ਰਹੀਆਂ, ਅੱਗੇ ਪਿੱਛੇ ਕਦੇ ਵੀਡੀਓ ਨਹੀਂ ਪਾਈਆਂ ਉਹਦੇ ਬਰਖਲਾਫ। ਤੇ ਉਹਨਾਂ ਘੜੰਮ ਚੌਧਰੀਆਂ ਨੂੰ ਕਹਿਣਾ ਚਾਹੂੰਗਾ ਵੀਡੀਓ ਦੇ ਮਾਧਿਅਮ ਤੋਂ, ਤੁਸੀਂ ਸੁਧਰ ਜਾਓ, ਨਹੀਂ ਤਾਂ ਤੁਹਾਡੇ ਤੇ ਐਸਸੀ ਐਕਟ ਦੇ Parche ਕਰਾਵਾਂਗੇ। ਉਹਨਾਂ ਦੇ ਪਰਿਵਾਰ ਵੱਲੋਂ, ਸਾਡੇ ਵੱਲੋਂ ਐਪਲੀਕੇਸ਼ਨਾਂ ਦੇ ਕੇ ਜੇ ਐਸਸੀ ਭਾਈਚਾਰੇ ਦੀ ਮਾਨ ਮਰਿਆਦਾ ਦੇ ਖਿਲਾਫ ਕੋਈ ਵੀ ਬੰਦਾ ਬੋਲੇਗਾ ਤਾਂ ਉਹਦੇ ਤੇ ਐਟਰੋਸਿਟੀ ਐਕਟ ਦੇ Parche ਕਰਾਵਾਂਗੇ। ਫਿਰ ਪ੍ਰਸ਼ਾਸਨ ਨੂੰ ਕਵਾਂਗੇ ਸਾਡੇ Parche 'ਚ ਵੀ ਦੇਰੀ ਨਾ ਕੀਤੀ ਜਾਵੇ, ਸਾਡਾ ਪਰਚਾ ਵੀ ਤੁਰੰਤ ਕੀਤਾ ਜਾਵੇ ਉਸੇ ਟਾਈਮ। ਜਿਹੜੇ ਇਸ ਪਿੰਡ ਦੇ ਵਿੱਚੋਂ ਵੀ ਵੀਡੀਓ ਪਾ ਪਾ ਕੇ ਲੋਕਾਂ ਨੂੰ ਇਹ ਕਹਿ ਰਹੇ ਵੀ ਵਿਸ਼ਵਦੀਪ ਗਲਤ ਬੰਦਾ ਸੀ, ਪਰ ਅਸੀਂ ਕਹਿਣਾ ਚਾਹਾਂਗੇ ਆਪਣੀ ਕੌਮ ਨੂੰ, ਜਿਹੜਾ ਬੰਦਾ ਆਪਣੀ ਕੌਮ ਦੀ ਗੱਲ ਕਰਦਾ, ਸਮਾਜ ਦੀ ਗੱਲ ਕਰਦਾ, ਹਮੇਸ਼ਾ ਗਰੀਬਾਂ ਦੇ ਹੱਕ ਦੀ ਆਵਾਜ਼ ਚੁੱਕਦਾ, ਤਾਂ ਹੀ ਦੀਪ ਦਸ਼ਾਨੰਦ ਉਹਦੇ ਨਾਲ ਖੜਾ। ਤੇ ਦੋਸਤੋ ਬੁੱਧਵਾਰ ਨੂੰ ਸਵੇਰੇ 10 ਵਜੇ ਆਉਣ ਵਾਲਾ ਬੁੱਧਵਾਰ ਜਿਹੜਾ ਜਿੰਦਾ ਅੱਜ ਦਿਨ ਜਿਹੜਾ ਹੈਗਾ, ਅੱਜ ਸ਼ਨੀਵਾਰ ਤੇ ਬੁੱਧਵਾਰ ਨੂੰ ਸਾਰੇ ਵੀਰਾਂ ਨੂੰ ਕਹੂੰਗਾ, ਸਾਰੀ ਜਥੇਬੰਦੀਆਂ ਨੂੰ ਕਹੂੰਗਾ ਵੀ ਐਸਐਸਪੀ ਦਫ਼ਤਰ ਸਵੇਰੇ 10 ਵਜੇ ਫਾਜ਼ਿਲਕਾ ਪਹੁੰਚੋ ਤੇ ਆਪਣੀ ਏਕਤਾ ਦਾ ਸਬੂਤ ਦਿਓ। ਜੈ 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 ਭੀਮ!
ਜੈ ਭੀਮ, ਜੈ ਭੀਮ!
ਜੈ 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 ਭੀਮ!
ਜੈ ਭੀਮ, ਜੈ ਭੀਮ!
ਜੈ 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 ਭੀਮ!
ਜੈ ਭੀਮ, ਜੈ ਭੀਮ!
निकलो बाहर मकानों से।
जंग लड़ो बेईमानों से।
निकलो बाहर मकानों से।
जंग लड़ो बेईमानों से।
निकलो बाहर मकानों से।
जंग लड़ो बेईमानों से।
ਜੈ ਭੀਮ, ਜੈ ਭਾਰਤ, ਜੈ ਸੰਵਿਧਾਨ ਜੀ। ਬੁੱਧਵਾਰ ਸਵੇਰੇ 10 ਵਜੇ ਫਾਜ਼ਿਲਕਾ ਪੂਰਾ ਸਮਾਜ ਪਹੁੰਚਣਾ ਨਾ ਭੁੱਲਿਓ, ਕਿਉਂਕਿ ਗੱਲ ਕੌਮ ਦੇ ਵੀਰ ਦੀ ਹੈ, ਸਮਾਜ ਦੇ ਵੀਰ ਦੀ ਹੈ, ਮਾਣ ਸਤਿਕਾਰ ਦੀ ਹੈ। ਤੇ ਸਵੇਰੇ 10 ਵਜੇ ਫਾਜ਼ਿਲਕਾ ਬੁੱਧਵਾਰ ਪਹੁੰਚਿਓ ਐਸਐਸਪੀ ਦਫ਼ਤਰ ਦੇ ਬਾਹਰ ਵੱਡੀ ਗਿਣਤੀ 'ਚ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ।